ਪਿਆਰ ਭਰੀ ਸਤਿ ਸ੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। 25 ਮਈ ਅੱਜ ਦੀਆਂ ਵੱਡੀਆਂ ਖਬਰਾਂ ਅਤੇ ਸਕੀਮਾਂ ਲੈ ਕੇ ਹਾਜ਼ਰ ਹੋ ਗਏ ਹਾਂ। ਇਸ ਦਿਨ ਮਿਲੇਗੀ ਗਰਮੀ ਤੋਂ ਵੱਡੀ ਰਾਹਤ, ਮੌਸਮ ਵਿਭਾਗ ਨੇ ਕਰ ਦਿੱਤਾ ਹੈ ਵੱਡਾ ਅਲਰਟ ਜਾਰੀ। 1000 ਰੁਪਏ ਦੇਣ ਬਾਰੇ CM ਮਾਨ ਦੀ ਪਤਨੀ ਨੇ ਕਰ ਦਿੱਤਾ ਇੱਕ ਹੋਰ ਵੱਡਾ ਐਲਾਨ। ਰਾਮ ਰਹੀਮ ਨੇ ਕੀਤਾ ਇਸ ਪਾਰਟੀ ਨੂੰ ਵੋਟ ਦੇਣ ਵੱਲ ਇਸ਼ਾਰਾ। ਤੇ ਹੁਣ ਖਬਰਾਂ ਸ਼ੁਰੂ ਕਰਦੇ ਹਾਂ ਵਿਸਥਾਰ ਦੇ ਨਾਲ, ਪਰ ਉਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਦੇਰੀ ਨਾ ਕਰਦੇ ਚੱਲਦੇ ਅੱਜ ਦੀ ਪਹਿਲੀ ਵੱਡੀ ਖਬਰ ਦੇ ਉੱਤੇ। ਤੇ ਤੁਸੀਂ ਦੇਖ ਸਕਦੇ ਹੋ ਮੌਸਮ ਵਿਭਾਗ ਵੱਲੋਂ ਵੱਡਾ ਜਿਹੜਾ ਅਲਰਟ ਆ ਉਹ ਜਾਰੀ ਕਰ ਦਿੱਤਾ। ਪੰਜਾਬ 'ਚ ਬਦਲਿਆ ਮੌਸਮ ਦਾ ਮਿਜਾਜ, ਤੇਜ਼ ਮੀਂਹ ਨਾਲ ਚੱਲੀਆਂ ਠੰਡੀਆਂ ਹਵਾਵਾਂ। ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ 'ਚ ਅਚਾਨਕ ਸ਼ਾਮ ਨੂੰ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲੀ ਤੇ ਲੋਕਾਂ ਨੂੰ ਸੁੱਖ ਦਾ ਸਾਹ ਮਿਲਿਆ। ਦਰਅਸਲ ਪੰਜਾਬ ਦੇ ਕੁਝ ਇਲਾਕਿਆਂ 'ਚ ਹੋਈ ਬਾਰਿਸ਼ ਕਾਰਨ ਲੋਕਾਂ ਨੂੰ ਪੈ ਰਹੀ ਗਰਮੀ ਤੋਂ ਰਾਹਤ ਮਿਲੀ ਹੈ। ਸ਼ੁੱਕਰਵਾਰ ਯਾਨੀ ਸ਼ਾਮ ਨੂੰ ਪੰਜਾਬ ਦੇ ਕਈ ਹਿੱਸਿਆਂ 'ਚ ਕਾਲੇ ਬੱਦਲ ਛਾਏ ਗਏ ਤੇ ਕਈ ਥਾਵਾਂ ਤੇ ਤੇਜ਼ ਹਨੇਰੀਆਂ ਨਾਲ ਮੀਂਹ ਵੀ ਚੱਲ ਪਿਆ। ਪੰਜਾਬ 'ਚ ਮੌਸਮ 'ਚ ਬਦਲਾਅ ਨਾਲ ਤੇਜ਼ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸਨ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਗਰਮੀ ਦਾ ਮੌਸਮ ਜ਼ੋਰ ਫੜਦਾ ਜਾ ਰਿਹਾ ਸੀ। ਦਿਨੋਂ ਦਿਨ ਤਾਪਮਾਨ 'ਚ ਵਾਧਾ ਹੋ ਰਿਹਾ ਸੀ, ਜਿਸ ਕਾਰਨ ਆਮ ਲੋਕ ਗਰਮੀ ਤੋਂ ਤੌਬਾ ਕਰਨ ਲੱਗ ਪਏ ਸਨ। ਪਰ ਅੱਜ ਜਲੰਧਰ ਦੇ ਨਾਲ ਨਾਲ ਪੰਜਾਬ 'ਚ ਕਈ ਥਾਵਾਂ ਤੇ ਮੀਂਹ ਪੈ ਰਿਹਾ, ਜਿਸ ਕਾਰਨ ਮੌਸਮ ਸੁਹਾਵਣਾ ਹੋ ਗਿਆ ਤੇ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਪਿਛਲੇ ਕੁਝ ਦਿਨਾਂ ਤੋਂ ਪੈ ਰਹੀ ਗਰਮੀ ਤੋਂ ਜ਼ਿਆਦਾਤਰ ਲੋਕ ਪਰੇਸ਼ਾਨ ਸਨ। ਮੌਸਮ ਵਿਭਾਗ ਦਾ ਮੌਸਮ ਦਾ ਆਨੰਦ ਲੈਂਦੇ ਜਿਹੜੇ ਨੇ ਉਹ ਨਜ਼ਰ ਆਏ। ਤੇ ਇਸ ਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਆਪਾਂ ਸਾਂਝੀ ਕਰ ਲੈਂਦੇ ਹਾਂ ਜੀ। ਰਾਮ ਰਹੀਮ ਨੇ ਕਿਹੜੀ ਪਾਰਟੀ ਨੂੰ ਵੋਟ ਦੇਣ ਦਾ ਇਸ਼ਾਰਾ ਕੀਤਾ, ਤਾਂ ਤੁਸੀਂ ਇੱਥੇ ਵੱਡੀ ਖਬਰ ਜਿਹੜੀ ਦੇਖ ਸਕਦੇ ਹੋ। ਐਵੇਂ ਹੀ ਨਹੀਂ ਮਿਲਦੀ ਰਹੀ ਪਰੋਲ ਤੇ ਫਰਲੋ, ਰਾਮ ਰਹੀਮ ਨੇ ਪ੍ਰੇਮੀਆਂ ਨੂੰ ਕਰ ਦਿੱਤਾ ਇਸ਼ਾਰਾ, ਜਾਣੋ ਕਿਹੜੀ ਪਾਰਟੀ ਨੂੰ ਮਿਲਿਆ ਬਲਾਤਕਾਰੀ ਦਾ ਸਾਥ। ਤਾਂ ਤੁਸੀਂ ਦੇਖ ਸਕਦੇ ਹੋ ਹਰਿਆਣਾ 'ਚ ਲੋਕ ਸਭਾ ਚੋਣਾਂ ਦੀ VOTING ਤੋਂ ਪਹਿਲਾਂ ਗੁਰਮੀਤ ਰਾਮ ਰਹੀਮ ਸਿੰਘ ਨੇ ਸਿਰਸਾ ਸਥਿਤ ਡੇਰਾ ਸੱਚਾ ਸੌਦਾ ਤੇ ਭਾਜਪਾ ਨੂੰ ਸਮਰਥਨ ਦੇਣ ਦਾ ਜਿਹੜਾ ਐਲਾਨ ਉਹ ਕੀਤਾ। ਇਸ ਨਾਲ ਹੀ ਸ਼ੁੱਕਰਵਾਰ ਨੂੰ ਚੋਣ ਪ੍ਰਚਾਰ ਖਤਮ ਹੁੰਦੇ ਹੀ ਡੇਰੇ ਨੇ 15 ਮੈਂਬਰੀ ਕਮੇਟੀ ਦੀ ਡਿਊਟੀ ਲਗਾ ਦਿੱਤੀ ਹੈ। ਜਾਣਕਾਰੀ ਲਈ ਦੱਸ ਦਈਏ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੂੰ ਬਲਾਤਕਾਰ ਅਤੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਪਾਇਆ ਗਿਆ ਸੀ। ਇਸ ਤੋਂ ਬਾਅਦ ਉਹ ਜੇਲ੍ਹ ਵਿੱਚ ਹਨ। ਉਹ ਜਨਵਰੀ 2024 'ਚ 50 ਦਿਨਾਂ ਦੀ ਪਰੋਲ ਤੇ ਬਾਹਰ ਆਇਆ ਸੀ। ਦੱਸ ਦਈਏ ਕਿ ਹਰਿਆਣਾ ਦੀਆਂ 10 ਲੋਕ ਸਭਾ ਸੀਟਾਂ ਤੇ ਭਾਜਪਾ ਤੇ ਕਾਂਗਰਸ ਵਿਚਾਲੇ ਸਖਤ ਟੱਕਰ ਹੋਣ ਵਾਲੀ ਹੈ। ਭਾਜਪਾ ਦੇ ਬਿਨਾਂ ਗੱਠਜੋੜ ਤੇ ਸਾਰੀਆਂ 10 ਸੀਟਾਂ ਤੇ ਆਪਣੇ ਉਮੀਦਵਾਰ ਖੜ੍ਹੇ ਕੀਤੇ। ਇਸ ਦੇ ਨਾਲ ਹੀ ਇੰਡੀਆ ਅਲਾਇੰਸ ਦੇ ਤਹਿਤ ਹਰਿਆਣਾ ਦੇ ਇੱਕ ਸੀਟ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ ਗਿਆ। ਇਸ ਦੇ ਨਾਲ ਹੀ 9 ਸੀਟਾਂ ਤੇ ਕਾਂਗਰਸ ਦੇ ਉਮੀਦਵਾਰ ਹਨ। ਆਪ ਤੇ ਸੁਸ਼ੀਲ ਗੁਪਤਾ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਸਿਰਫ ਇੱਕ ਸੀਟ ਤੇ ਭਾਜਪਾ ਦੇ ਨਵੀਨ ਜਿੰਦਲ ਖਿਲਾਫ ਚੋਣ ਲੜ ਰਹੇ ਹਨ। ਬਾਕੀ ਸਾਰੀਆਂ ਸੀਟਾਂ ਤੇ ਭਾਜਪਾ ਤੇ ਕਾਂਗਰਸ ਵਿਚਾਲੇ ਆਹਮੋ ਸਾਹਮਣੇ ਜਿਹੜਾ ਮੁਕਾਬਲਾ ਹੋਣਾ ਹੈ। ਹਰਿਆਣਾ ਵਿੱਚ 25 ਮਈ ਨੂੰ ਜਿਹੜੀਆਂ ਵੋਟਾਂ ਨੇ ਉਹ ਪੈਣਗੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀਆਂ ਵੋਟਾਂ ਪੈਣ ਵਾਲੀਆਂ ਨੇ, ਦੱਸਣਯੋਗ ਹੈ ਕਿ ਹਰਿਆਣਾ ਦੀਆਂ ਸਾਰੀਆਂ 10 ਲੋਕ ਸਭਾ ਸੀਟਾਂ ਲਈ ਛੇਵੇਂ ਪੜਾਅ ਲਈ 25 ਮਈ ਨੂੰ VOTING ਹੋਣੀ ਹੈ। ਇਸ ਦੌਰਾਨ ਡੇਰਾ ਸੱਚਾ ਸੌਦਾ ਵੱਲੋਂ ਭਾਜਪਾ ਨੂੰ ਸਮਰਥਨ ਦੇਣ ਵਾਲੀ ਵੱਡੀ ਗੱਲ ਮੰਨੀ ਜਾ ਰਹੀ ਹੈ। ਭਾਜਪਾ ਨੇਤਾਵਾਂ ਦੇ ਹਨੀਪ੍ਰੀਤ ਨਾਲ ਕੀਤੀ ਮੁਲਾਕਾਤ। ਮੀਡੀਆ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਕਿ ਕੁਝ ਦਿਨ ਪਹਿਲਾਂ ਭਾਜਪਾ ਆਗੂ ਰਾਮ ਰਹੀਮ ਦੀ ਗੋਦ ਵਿੱਚ ਧੀ ਹਨੀਪ੍ਰੀਤ ਉਰਫ ਪ੍ਰਿਯੰਕਾ ਤਨੇਜਾ ਨੂੰ ਮਿਲਣ ਡੇਰੇ ਗਏ ਸਨ। ਦਾਅਵਾ ਕੀਤਾ ਜਾ ਰਿਹਾ ਹੈ ਕਿ ਨੇਤਾਵਾਂ ਨੇ ਹਨੀਪ੍ਰੀਤ ਤੋਂ ਭਾਜਪਾ ਲਈ ਸਮਰਥਨ ਮੰਗਿਆ ਸੀ। ਹਨੀਪ੍ਰੀਤ ਨੇ ਇਸ ਬਾਰੇ ਸੋਚਣ ਲਈ ਕੁਝ ਦਿਨਾਂ ਤੋਂ ਸਮਾਂ ਮੰਗਿਆ ਸੀ। ਇਸ ਤੋਂ ਬਾਅਦ ਸ਼ੁੱਕਰਵਾਰ ਨੂੰ ਡੇਰਾ ਸੱਚਾ ਸੌਦਾ ਤੇ ਭਾਜਪਾ ਨੂੰ ਸਮਰਥਨ ਦੇਣ ਦਾ ਜਿਹੜਾ ਐਲਾਨ ਆ ਉਹ ਕੀਤਾ ਗਿਆ ਏ। ਕਿਸਾਨਾਂ ਨੇ ਭੰਨਿਆ ਗੱਡੀ ਦਾ ਸ਼ੀਸ਼ਾ ਤਾਂ ਭਾਵੁਕ ਹੋ ਗਏ ਹੰਸਰਾਜ ਹੰਸ, ਕਿਹਾ ਜਿਉਂਦੇ ਰਹੋ ਤਾਂ। ਮੋਗਾ ਦੇ ਪਿੰਡ ਦੌਲਤਪੁਰਾ ਨੀਵੇਂ ਲੋਕਾਂ ਵਿੱਚ ਸੰਬੋਧਨ ਕਰਦੇ ਹੋਏ ਭਾਜਪਾ ਉਮੀਦਵਾਰ ਹੰਸਰਾਜ ਹੰਸ ਭਾਵੁਕ ਹੋ ਗਏ ਤੇ ਕਿਸਾਨਾਂ ਤੋਂ ਮਾਫੀ ਵੀ ਮੰਗੀ। ਕੱਲ੍ਹ ਵਾਲੇ ਹੋਏ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਕਿਹਾ ਗਿਆ ਕਿ ਜੇ 1 ਤਰੀਕ ਤੱਕ ਜਿੰਦਾ ਰਿਹਾ ਤਾਂ ਜ਼ਰੂਰ ਮਿਲਾਂਗੇ, ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੀ ਸੋਚ ਨੂੰ ਜ਼ਰੂਰ ਜਿੰਦਾ ਰੱਖਿਓ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ 'ਚ ਵਿਰੋਧ 'ਚ ਸੰਗਰੂਰ ਤੋੜ ਤੇ ਪਛਿਆਣਾ ਚੌਂਕੀ ਨੇੜੇ ਧਰਨੇ ਤੇ ਬੈਠੇ ਕਿਸਾਨਾਂ ਨੇ ਫਰੀਦਕੋਟ ਤੋਂ ਭਾਜਪਾ ਉਮੀਦਵਾਰ ਹੰਸਰਾਜ ਹੰਸ ਦੀ ਕਾਰ ਦਾ ਘਿਰਾਓ ਕਰ ਲਿਆ ਤੇ ਉੱਥੋਂ ਰੈਲੀ ਲਈ ਜਾ ਰਹੇ ਸਨ। ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਕਿਸਾਨਾਂ ਨੂੰ ਹਟਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਕਿਸਾਨ ਪਿੱਛੇ ਨਹੀਂ ਹਟੇ। ਇਸ ਤੋਂ ਬਾਅਦ SSP Varun Sharma, IG Harcharan Singh Bhullar ਮੌਕੇ ਤੇ ਪੁੱਜੇ ਅਤੇ ਕਰੀਬ 1 ਘੰਟੇ ਬਾਅਦ ਹੰਸਰਾਜ ਹੰਸ ਦੀ ਗੱਡੀ ਨੂੰ ਉੱਥੋਂ ਬਾਹਰ ਕੱਢਿਆ ਗਿਆ। ਇਸ ਦੌਰਾਨ ਇੱਕ ਕਿਸਾਨ ਨੇ ਡੰਡੇ ਨਾਲ ਹੰਸਰਾਜ ਹੰਸ ਦੀ ਕਾਰ ਦਾ ਸ਼ੀਸ਼ਾ ਤੋੜ ਦਿੱਤਾ। ਖੁਸ਼ਕਿਸਮਤੀ ਰਹੀ ਕਿ ਕਾਰ ਵਿੱਚ ਬੈਠੇ ਹੰਸਰਾਜ ਨੂੰ ਕੋਈ ਵੀ ਸੱਟ ਨਹੀਂ ਲੱਗੀ। ਤੇ ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਹਿਲਾਵਾਂ ਨੂੰ 1-1 ਹਜ਼ਾਰ ਰੁਪਏ ਦੇਣ ਬਾਰੇ ਡਾਕਟਰ ਗੁਰਪ੍ਰੀਤ ਵੱਲੋਂ ਕਿਹੜਾ ਵੱਡਾ ਐਲਾਨ ਕੀਤਾ ਗਿਆ ਤੇ ਇਸ ਦੇ ਨਾਲ ਹੋਰ ਕਿਹੜੇ ਵੱਡੇ ਐਲਾਨ ਕੀਤੇ ਗਏ ਨੇ, ਉਹਨਾਂ ਬਾਰੇ ਵੀ ਆਪਾਂ ਨਜ਼ਰ ਜਿਹੜੀ ਆ ਮਾਰ ਲੈਂਦੇ ਹਾਂ।
ਬਹੁਤ ਹੀ ਸਤਿਕਾਰਯੋਗ ਤੁਲਸੀ ਨਗਰ ਦੇ ਮੇਰੇ ਵੀਰ, ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਰਾਤ ਦੇ ਇਸ ਟਾਈਮ ਤੁਸੀਂ ਸਾਰੇ ਇਕਜੁੱਟ ਹੋ ਕੇ ਬੈਠੇ ਹੋ, ਇਹ ਗੱਲ ਤਾਂ ਦਰਸਾਉਂਦਾ ਵੀ ਤੁਸੀਂ ਆਪਦਾ ਮਨ ਤਾਂ ਬਣਾਈ ਬੈਠੇ ਹੋ, ਤੁਸੀਂ ਸੋਚ ਲਿਆ ਵੀ ਵੋਟ ਕਿੱਥੇ ਪਾਉਣੀ ਆ। ਬਾਕੀ ਸਾਡਾ ਕੰਮ ਹੈ ਬਈ ਅਸੀਂ ਮਾਨ ਸਰਕਾਰ ਦੁਆਰਾ ਜਿਹੜੇ ਕੀਤੇ ਹੋਏ ਕੰਮ ਨੇ ਉਹਨਾਂ ਦੇ ਬਾਰੇ ਤੁਹਾਨੂੰ ਜਾਣੂ ਕਰਾਈਏ। ਜੇ ਆਪਾਂ ਕੰਮਾਂ ਦੀ ਗੱਲ ਕਰ ਲਈਏ ਤੇ ਧੂਰੀ 'ਚ ਤਿੰਨ ਚਾਰ ਵੱਡੇ ਮਸਲੇ ਸੀਗੇ, ਤਿੰਨ ਚਾਰ ਵੱਡੇ ਕੰਮ ਸੀਗੇ। ਜਦੋਂ ਵੀ ਆਈਦਾ ਸੀ ਧੂਰੀ 'ਚ, ਇਹੀ ਸੁਣਨ ਨੂੰ ਮਿਲਦਾ ਸੀ ਵੀ ਸੂਆ ਢੱਕ ਦਿਓ ਜੀ, ਬਿਮਾਰੀਆਂ ਦਾ ਘਰ ਹੈ ਜੀ, ਹਾਦਸੇ ਹੋ ਗਏ ਬੱਚਿਆਂ ਨਾਲ, ਬੱਚੇ ਘਰੋਂ ਬਾਹਰ ਨਹੀਂ ਨਿਕਲਦੇ ਕਿਉਂਕਿ ਡਰ ਲੱਗਦਾ ਸੀ ਕੋਈ ਹਾਦਸਾ ਨਾ ਹੋ ਜੇ।
ਸੋ ਸਭ ਤੋਂ ਪਹਿਲ ਦੇ ਆਧਾਰ ਤੇ ਮੁੱਖ ਮੰਤਰੀ ਜਦੋਂ ਭਗਵੰਤ ਮਾਨ ਜੀ ਬਣੇ, ਉਹਨਾਂ ਨੇ ਸੋਚਿਆ ਵੀ ਸੂਆ ਢੱਕ ਦੇਣਾ ਚਾਹੀਦਾ ਹੈ। 2 ਸਾਲਾਂ ਦੇ ਵਿੱਚ ਵਿੱਚ, ਜੋ ਮਗਰਲੇ 70 ਸਾਲ ਤੋਂ ਸੂਆ ਢਕਿਆ ਨਹੀਂ ਸੀ ਗਿਆ, 2 ਸਾਲਾਂ ਦੇ ਵਿੱਚ ਅੱਜ ਉਹ ਸੂਆ ਪੂਰਾ ਕਵਰ ਹੋ ਚੁੱਕਿਆ ਹੈ। ਅੱਜ ਅਸੀਂ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਵੀ ਅੱਜ ਅਸੀਂ ਪਿਛਲਾ ਪ੍ਰੋਗਰਾਮ ਉਹ ਸੂਏ ਤੇ ਬੈਠ ਕੇ ਕਰਕੇ ਆਏ ਹਾਂ। ਲੋਕ ਇੰਨੇ ਖੁਸ਼ ਨੇ, ਲੋਕ ਕਹਿੰਦੇ ਵੀ ਅਸੀਂ ਵੀ ਸੈਰ ਕਰ ਰਹੇ ਹਾਂ, ਸਾਡੇ ਬੱਚੇ ਖੇਡ ਵੀ ਰਹੇ ਨੇ। ਬਾਕੀ ਰਿਹਾ ਉਸ ਸੂਏ ਦੀ ਬਿਊਟੀਫਿਕੇਸ਼ਨ ਦਾ ਕੰਮ, ਉਹ ਵੀ ਕੰਮ ਚੱਲ ਰਿਹਾ ਸੀਗਾ, ਚੋਣ ਜਾਬਤੇ ਕਰਕੇ ਵਿੱਚ ਰੁਕ ਗਿਆ, ਉਹ ਵੀ ਪੂਰਾ ਹੋਊਗਾ। 1 ਤਰੀਕ ਤੋਂ ਬਾਅਦ, 4 ਤਰੀਕ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਹੋਊਗਾ ਤੇ ਉਹ ਬਿਊਟੀਫਿਕੇਸ਼ਨ ਵੀ ਪੂਰੀ ਹੋਊਗੀ। ਜਿਹੜਾ ਤੁਹਾਡਾ ਰੋਡ ਸੀਗਾ ਪੁਰਾਣਾ ਸੰਗਰੂਰ ਬਾਈਪਾਸ ਰੋਡ, ਉਹ ਵੀ ਦੱਸਿਆ ਪਿਛਲੇ ਬੋਲਦੇ ਬੁਲਾਰਿਆਂ ਨੇ ਵੀ ਵੀ 8 ਕਰੋੜ 17 ਲੱਖ ਰੁਪਇਆ ਉਹਦੇ ਲਈ ਵੀ ਆ ਚੁੱਕਿਆ ਹੈ, ਉਹਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋਊਗਾ। ਸਿਹਤ ਸਹੂਲਤਾਂ ਲਈ ਧੂਰੀ ਬਹੁਤ ਹੀ ਪਿਛੜਿਆ ਹੋਇਆ ਸੀਗਾ। ਕਦੇ ਵੀ ਕਿਸੇ ਸਰਕਾਰ ਨੇ ਸਾਰ ਨਹੀਂ ਸੀ ਲਈ ਵੀ ਧੂਰੀ ਦੇ ਲੋਕ ਆਪਣਾ ਇਲਾਜ ਕਿੱਥੋਂ ਕਰਾਉਂਦੇ ਹੋਣਗੇ, ਧੂਰੀ ਦੇ ਲੋਕ ਕਿੱਥੇ ਜਾਂਦੇ ਹੋਣਗੇ। ਕਿਉਂ ਤੁਸੀਂ ਟੈਕਸ ਨਹੀਂ ਸੀ ਭਰਦੇ? ਟੈਕਸ ਤਾਂ ਆਪਾਂ ਸਾਰੇ ਭਰਦੇ ਹਾਂ, ਫਿਰ ਆਪਾਂ ਫੈਸਿਲਿਟੀਜ਼ ਤੋਂ ਕਿਉਂ ਪਿੱਛੇ ਰਹਿ ਗਏ? ਕਿਉਂਕਿ ਕੋਈ ਵੀ ਅੱਜ ਤੱਕ ਲੀਡਰ ਇਹੋ ਜਿਹਾ ਆਇਆ ਹੀ ਨਹੀਂ ਜਿਹਨੇ ਤੁਹਾਡੇ ਬਾਰੇ ਸੋਚਿਆ ਹੋਵੇ। ਜੇ ਤੁਹਾਡੇ ਬਾਰੇ ਸੋਚਦੇ ਤੇ ਮੁੱਢਲੀਆਂ ਸਹੂਲਤਾਂ ਤਾਂ ਇੱਥੇ ਘੱਟੋ ਘੱਟ ਹੋਣੀਆਂ ਚਾਹੀਦੀਆਂ ਸੀ। ਜੇ ਆਪਾਂ ਸਿਵਲ ਹਸਪੀਟਲ ਧੂਰੀ ਦੀ ਗੱਲ ਕਰ ਲਈਏ, ਖਸਤਾ ਹਾਲਤ 'ਚ ਸੀਗਾ, ਨਾ ਕੋਈ ਡਾਕਟਰ ਸੀ, ਨਾ ਕੋਈ ਮਸ਼ੀਨਰੀ ਸੀ। ਤੁਹਾਨੂੰ ਜਾਣ ਕੇ ਉਹ ਵੀ ਖੁਸ਼ੀ ਹੋਊਗੀ ਕਿ 22 ਕਰੋੜ ਰੁਪਇਆ ਉਹ ਸਿਵਲ ਹਸਪੀਟਲ ਨੂੰ ਵੀ ਆ ਚੁੱਕਿਆ ਹੈ, ਜਿਹਦੇ ਨਾਲ ਜਲਦ ਹੀ ਬਿਲਡਿੰਗ ਦਾ ਕੰਮ, ਜਿਹੜਾ ਡਾਕਟਰਸ ਦੀ ਇਨਫਰਾਸਟ੍ਰਕਚਰ ਚਾਹੀਦਾ ਹੈ, ਚਾਹੇ ਉਹ ਮਸ਼ੀਨਰੀ ਹੋਵੇ, ਐਕਸ-ਰੇ ਮਸ਼ੀਨਸ ਹੋਣ, MRI ਹੋਣ, ਅਲਟਰਾਸਾਊਂਡ ਹੋਣ, ਉਹ ਵੀ ਮਸ਼ੀਨ ਜਲਦ ਤੋਂ ਜਲਦ ਪ੍ਰੋਵਾਈਡ ਕਰਾਈਆਂ ਜਾਣਗੀਆਂ। ਸੋ ਇਹੋ ਜਿਹੇ ਕੰਮ ਜਿਹੜੇ ਨਿਰੰਤਰ ਚੱਲ ਰਹੇ ਨੇ। ਬਾਕੀ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ, ਦਿਲ ਤਾਂ ਕਰਦਾ ਖੁੱਲੀਆਂ ਗੱਲਾਂ ਕਰੀਏ। ਮਾਵਾਂ ਭੈਣਾਂ ਦੀ 1000 ਰੁਪਏ ਦੀ ਵੀ ਆਸ ਜਲਦ ਤੋਂ ਜਲਦ ਪੂਰੀ ਹੋਊਗੀ। ਅਸੀਂ ਤੁਹਾਡੀ ਸਿਫਾਰਿਸ਼ ਕਰਨ ਲਈ ਬੈਠੀਆਂ ਉੱਥੇ। ਅਸੀਂ ਹਮੇਸ਼ਾ ਮੁੱਖ ਮੰਤਰੀ ਸਾਹਿਬ ਨੂੰ ਇਹੀ ਗੱਲ ਕਹੀਦੀ ਹੈ ਵੀ ਭੈਣਾਂ ਨਾਲ ਵਾਅਦਾ ਕੀਤਾ ਤਾਂ ਪਹਿਲਾਂ ਪਹਿਲਾਂ ਪੂਰਾ ਕਰ ਦਿਓ, ਬਾਕੀ ਕੰਮ ਬਾਅਦ 'ਚ ਵੀ ਹੁੰਦੇ ਰਹਿਣਗੇ। ਸੋ ਉਹ ਵੀ ਜਿਹੜਾ ਤੁਹਾਡਾ ਇੱਕ ਵੱਡਾ ਮਸਲਾ ਹੈ ਲੇਡੀਜ਼ ਦਾ ਸਪੈਸ਼ਲੀ, ਉਹ ਵੀ ਜਲਦ ਪੂਰਾ ਹੋਊਗਾ। 600 ਯੂਨਿਟ ਜਿਹੜੀ ਬਿਜਲੀ ਵੀ ਫ੍ਰੀ ਕੀਤੀ ਗਈ ਹੈ, ਟੋਲ ਚੁਕਾਇਆ ਗਿਆ। ਸੋ ਇਹੋ ਜਿਹੇ ਤਾਂ ਕੰਮ ਚੱਲ ਹੀ ਰਹੇ ਨੇ। ਅੱਗੋਂ ਜੋ ਤੁਹਾਡੀ ਹੋਰ ਮੰਗਾਂ ਹੋਣਗੀਆਂ, ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ, ਸਪੈਸ਼ਲੀ ਆਰਗੇਨਾਈਜ਼ਰਸ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਸੋ ਇੰਨੀਆਂ ਬੇਨਤੀਆਂ ਕਬੂਲ ਕਰੋ ਜੀ। ਦੋ ਨਾਅਰੇ ਲਾ ਦਈਏ, ਇਨਕਲਾਬ, ਇਨਕਲਾਬ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ